Waheguru ji ਕਾ Khalsa, Waheguru ji ਕੀ ਫਤਿਹ। ਬਾਬਰ ਦੇ ਸਮੇਂ ਤੋਂ ਭਾਰਤ ਦੇ ਵਿੱਚ ਮੁਗਲਾਂ ਦਾ ਰਾਜ ਸਥਾਪਿਤ ਹੋ ਚੁੱਕਾ ਸੀ। ਔਰੰਗਜ਼ੇਬ ਦੇ ਸਮੇਂ ਤੱਕ ਆਉਂਦਿਆਂ ਆਉਂਦਿਆਂ ਮੁਗਲਾਂ ਦੇ ਰਾਜ ਦੀ ਕਮਾਨ ਢਿੱਲੀ ਪੈਣੀ ਸ਼ੁਰੂ ਹੋ ਜਾਂਦੀ ਹੈ। ਸਾਰੇ ਸੂਬੇ ਜਿਹੜੇ ਸਨ ਉਹ ਬਗਾਵਤ ਕਰਨ ਲੱਗ ਜਾਂਦੇ ਹੈ। ਕੇਂਦਰ ਦੀ ਹਕੂਮਤ ਢਿੱਲੀ ਪੈ ਜਾਂਦੀ ਹੈ। ਦੱਖਣ ਦੇ ਵਿੱਚ ਮਰਾਠੇ ਜਿਹੜੇ ਸਨ ਉਹ ਬਗਾਵਤ ਕਰ ਦਿੰਦੇ ਹੈ। ਜਾਟ ਤੇ ਰੋਹੇਲੇ ਜਿਹੜੇ ਸਨ ਉਹ ਵੀ ਬਗਾਵਤ ਦੇ ਉੱਪਰ ਉਤਰ ਆਉਂਦੇ ਹੈ। ਤਾਂ ਫਿਰ ਔਰੰਗਜ਼ੇਬ ਤੋਂ ਬਾਅਦ ਬਹਾਦਰ ਸ਼ਾਹ ਪਾਗਲ ਹੋ ਕੇ ਮਰ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਸੀ ਫਰਖਸ਼ੀਅਰ ਬਾਦਸ਼ਾਹ ਤਖਤ ਤੇ ਬੈਠਦਾ ਹੈ ਤੇ ਫਰਖਸ਼ੀਅਰ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ। ਬਾਅਦ ਵਿੱਚ ਫਰਖਸ਼ੀਅਰ ਬਾਦਸ਼ਾਹ ਨੂੰ ਵੀ ਜਿਹੜਾ ਸੀ ਅੰਨ੍ਹਾ ਕਰਕੇ ਕਤਲ ਕਰ ਦਿੱਤਾ ਜਾਂਦਾ ਹੈ। ਦਿੱਲੀ ਦੇ ਤਖਤ ਤੇ ਬੈਠਦਾ ਏ ਮੁਗਲਾਂ ਦਾ ਸਭ ਤੋਂ ਕਮਜ਼ੋਰ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ। ਮੁਹੰਮਦ ਸ਼ਾਹ ਰੰਗੀਲੇ ਨੇ 30 ਸਾਲ ਦਿੱਲੀ ਦੇ ਤਖਤ ਦੇ ਉੱਪਰ ਰਾਜ ਕੀਤਾ, ਲੇਕਿਨ ਇਹਦੇ ਸਮੇਂ ਤੱਕ ਆਉਂਦਿਆਂ ਆਉਂਦਿਆਂ ਦਿੱਲੀ ਦੇ ਵਿੱਚ ਮੁਗਲਾਂ ਦਾ ਮਹਿਲ ਢਹਿ ਢੇਰੀ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਰੇ ਪਾਸੇ ਖੁਦ ਮੁਖਤਿਆਰੀ ਹੋ ਜਾਂਦੀ ਹੈ, ਸਾਰੇ ਸੂਬੇ ਬਗਾਵਤ ਕਰ ਦਿੰਦੇ ਹੈ, ਖਜ਼ਾਨਾ ਖਾਲੀ ਹੋ ਜਾਂਦਾ ਹੈ। ਇੱਥੋਂ ਤੱਕ ਕਿ ਸਿਪਾਹੀਆਂ ਦੀਆਂ ਤਨਖਾਹਾਂ ਦੇਣ ਤੋਂ ਵੀ ਖਜ਼ਾਨਾ ਮੁੱਕ ਚੁੱਕਾ ਸੀ। ਤਾਂ ਉਸ ਵੇਲੇ ਭਾਰਤ ਦੇ ਉੱਪਰ ਇੱਕ ਏਸ਼ੀਅਨ ਜਰਨੈਲ ਨਾਦਰ ਸ਼ਾਹ ਹਮਲਾ ਕਰਦਾ ਹੈ। ਨਾਦਰ ਸ਼ਾਹ ਏਸ਼ੀਆ ਦਾ ਸਭ ਤੋਂ ਵੱਡਾ ਜੇਤੂ ਜਰਨੈਲ ਮੰਨਿਆ ਜਾਂਦਾ ਸੀ। ਉਹਨੇ 1739 ਦੇ ਵਿੱਚ ਭਾਰਤ ਦੇ ਉੱਪਰ ਆਪਣਾ ਹਮਲਾ ਕੀਤਾ। ਸਾਰਿਆਂ ਤੋਂ ਪਹਿਲਾਂ ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਂ ਉਸ ਦੇ ਨਾਲ ਜੰਗ ਕਰਨ ਵਾਸਤੇ ਆਉਂਦਾ ਹੈ, ਪਰ ਛੇਤੀ ਹੀ ਜ਼ਕਰੀਆ ਖਾਂ ਜਿਹੜਾ ਉਹ ਹਾਰ ਜਾਂਦਾ ਹੈ। ਜ਼ਕਰੀਆ ਖਾਨ ਨੇ 3 ਕਰੋੜ ਰੁਪਈਆ ਨਾਦਰ ਨੂੰ ਤਾਰ ਕੇ ਆਪਣਾ ਖਹਿੜਾ ਛਡਵਾ ਲਿਆ। ਨਾਦਰ ਫਿਰ ਲਾਹੌਰ ਦੀ ਸੂਬੇਦਾਰੀ ਦੁਬਾਰਾ ਤੋਂ ਜ਼ਕਰੀਆ ਖਾਨ ਨੂੰ ਦੇ ਕੇ ਤੇ ਆਪ ਦਿੱਲੀ ਵਾਲੇ ਪਾਸੇ ਨੂੰ ਵੱਧਦਾ ਹੈ। ਤਾਂ ਦੂਜੇ ਪਾਸੇ ਮੁਹੰਮਦ ਸ਼ਾਹ ਰੰਗੀਲਾ ਜਿਹੜਾ ਸੀ ਉਹਨੇ ਇਸ ਗੱਲ ਦੀ ਕੋਈ ਪਰਵਾਹ ਨਹੀਂ ਕੀਤੀ ਕਿ ਬਾਹਰੋਂ ਕੋਈ ਹਮਲਾਵਰ ਚੜ੍ਹ ਕੇ ਆ ਰਿਹਾ ਹੈ। ਉਹ ਕਹਿਣ ਲੱਗਿਆ ਕਿ ਅਜੇ ਨਾਦਰ ਬਹੁਤ ਦੂਰ ਹੈ। ਤਾਂ ਜਿਸ ਵੇਲੇ ਦੇ ਨਾਲ ਨਾਦਰ ਸਰਹੰਦ ਵਿੱਚ ਆ ਗਿਆ ਤਾਂ ਫਿਰ ਉਸ ਨੇ ਆਪਣੀ 1 ਲੱਖ ਫੌਜ ਜਿਹੜੀ ਸੀ ਕਰਨਾਲ ਵਾਲੇ ਪਾਸੇ ਨੂੰ ਭੇਜੀ ਔਰ ਕਰਨਾਲ ਦੇ ਵਿੱਚ ਨਾਦਰ ਤੇ ਮੁਗਲਾਂ ਦੀ ਫੌਜ ਦੇ ਵਿੱਚ ਲੜਾਈ ਹੁੰਦੀ ਹੈ। ਨਾਦਰ ਦੇ ਕੋਲ ਭਾਵੇਂ ਸਿਪਾਹੀ ਬਹੁਤ ਘੱਟ ਸੀ, ਮੁਗਲਾਂ ਦੀ 1 ਲੱਖ ਦੀ ਫੌਜ ਸੀ, ਤਾਂ ਫਿਰ ਵੀ ਨਾਦਰ ਦੇ ਸਿਪਾਹੀ ਜਿਹੜੇ ਸਨ ਉਹ ਜਿੱਤਣ ਵਾਸਤੇ ਆਏ ਸੀ, ਉਹ ਲੁੱਟਣ ਵਾਸਤੇ ਆਏ ਸੀ। ਜਿਵੇਂ ਦਾ ਕਮਜ਼ੋਰ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਆਪ ਸੀ, ਇੱਦਾਂ ਦੇ ਉਹਦੇ ਕਮਜ਼ੋਰ ਸਿਪਾਹੀ ਸਨ। ਬਹੁਤਾ ਸਮਾਂ ਜੰਗ ਦੇ ਵਿੱਚ ਨਹੀਂ ਖੜ ਸਕਦੇ। ਇੱਕ ਉਸ ਵੇਲੇ ਦੇ ਨਾਲ ਮੰਨਿਆ ਜਾਂਦਾ ਹੈ ਕਿ 30,000 ਸਿਪਾਹੀ ਮੁਗਲਾਂ ਦੇ ਕਤਲ ਕਰ ਦਿੱਤੇ ਜਾਂਦੇ ਹੈ ਔਰ 30,000 ਦੇ ਕਰੀਬ ਜ਼ਖਮੀ ਹੋ ਜਾਂਦੇ ਹੈ। ਜਿਹੜੇ ਬਚਦੇ ਹੈ ਉਹ ਫਿਰ ਜੰਗ ਦਾ ਮੈਦਾਨ ਛੱਡ ਕੇ ਦੌੜ ਜਾਂਦੇ ਹੈ। ਇੱਦਾਂ ਕਰਕੇ ਫਿਰ ਜਿਹੜਾ ਜੇਤੂ ਜਰਨੈਲ ਨਾਦਰ ਸ਼ਾਹ ਦਿੱਲੀ ਦੇ ਵਿੱਚ ਦਾਖਲ ਹੁੰਦਾ ਹੈ। ਤਾਂ ਉਸ ਵੇਲੇ 9 ਮਾਰਚ 1739 ਨੂੰ ਨਾਦਰ ਜਿਹੜਾ ਦਿੱਲੀ ਦੇ ਵਿੱਚ ਦਾਖਲ ਹੋਇਆ, ਤਾਂ ਫਿਰ ਉਸ ਨੇ ਜਿਹੜਾ ਸੀ ਮੁਹੰਮਦ ਸ਼ਾਹ ਰੰਗੀਲੇ ਦੇ ਕੋਲੋਂ 25 ਕਰੋੜ ਰੁਪਈਆ ਮੰਗਿਆ ਵੀ ਇਹ ਤੈਨੂੰ ਜੁਰਮਾਨਾ ਲਾਇਆ ਜਾਂਦਾ, 25 ਕਰੋੜ ਰੁਪਈਆ ਭਰ। ਤਾਂ ਮੁਹੰਮਦ ਸ਼ਾਹ ਰੰਗੀਲਾ ਜਿਹੜਾ ਸੀ ਉਹਨੇ ਆਪਣੇ ਖਜ਼ਾਨੇ ਦੇ ਸਾਰੇ ਦਰਵਾਜ਼ੇ ਖੋਲ੍ਹ ਦਿੱਤੇ। ਨਾਦਰ ਨੇ ਕੀਮਤੀ ਪਦਾਰਥ, ਕੀਮਤੀ ਹੀਰੇ, ਜਵਾਹਰਾਤ ਉਸ ਵੇਲੇ ਦਿੱਲੀ ਦੇ ਵਿੱਚੋਂ ਲੁੱਟ ਲਏ। ਜਿਹੜਾ ਤਖਤੇ ਤਾਊਸ, ਜਿਸ ਤਖਤ ਦੇ ਉੱਪਰ ਮੁਗਲ ਬਾਦਸ਼ਾਹ ਬੈਠਿਆ ਕਰਦੇ ਸੀ, ਭਾਵ ਇਹ ਸ਼ਾਹਜਹਾਨ ਬਾਦਸ਼ਾਹ ਨੇ ਤਿਆਰ ਕਰਵਾਇਆ ਸੀ, ਕਰੋੜਾਂ ਰੁਪਇਆ ਲਾ ਕੇ ਤਿਆਰ ਕਰਵਾਇਆ ਸੀ, ਉਹ ਤਖਤੇ ਤਾਊਸ ਵੀ ਪੁੱਟ ਕੇ ਨਾਦਰ ਨੇ ਆਪਣੇ ਨਾਲ ਲੈ ਲਿਆ, ਆਪਣੇ ਕਬਜ਼ੇ ਵਿੱਚ ਕਰ ਲਿਆ। ਫਿਰ ਇੱਥੇ ਹੀ ਬਸ ਨਹੀਂ, ਫਿਰ ਉਹਨੇ ਧੜਾ ਧੜ ਜਿਹੜਾ ਸੀ ਉਹ ਲੁੱਟਮਾਰ ਕੀਤੀ, ਉਹਨੇ ਬਹੁਤ ਜ਼ਿਆਦਾ ਖਜ਼ਾਨਾ ਜਿਹੜਾ ਸੀ ਉਹ ਲੁੱਟ ਲਿਆ। ਤਾਂ ਇੱਥੋਂ ਤੱਕ ਕਿਹਾ ਜਾਂਦਾ ਹੈ ਕਿ ਉਸ ਨੇ ਜਿਹੜਾ ਸੀ ਕਰੋੜਾਂ ਰੁਪਇਆਂ ਦੇ ਹੀਰੇ, ਮੋਤੀ, ਜਵਾਹਰਾਤ ਜਿਹੜੇ ਸਨ ਇਕੱਠੇ ਕਰ ਲਏ ਤੇ ਇਹ ਸੋਨੇ ਦੀ ਕੀਮਤ ਉਸ ਵੇਲੇ 70 ਕਰੋੜ ਰੁਪਈਆ ਦੱਸੀ ਜਾਂਦੀ ਸੀ। 20 ਕਰੋੜ ਰੁਪਈਆ ਉਹਨੇ ਨਗਦ ਲਿਆ, 90 ਕਰੋੜ ਰੁਪਈਏ ਦੀ ਲੁੱਟਮਾਰ ਕੀਤੀ ਨਾਦਰ ਨੇ ਤੇ ਇਹ ਸਾਰਾ ਸਾਜੋ ਸਮਾਨ ਉਹਨੇ ਆਪਣੇ ਨਾਲ ਬੰਨ੍ਹ ਲਿਆ। ਉਸ ਵੇਲੇ ਇੱਕ ਅਫਵਾਹ ਫੈਲਾ ਦਿੱਤੀ ਗਈ ਕਿ ਨਾਦਰ ਨੂੰ ਕਤਲ ਕਰ ਦਿੱਤਾ ਗਿਆ ਹੈ। ਜਦੋਂ ਇਹ ਅਫਵਾਹ ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਫੈਲੀ ਤਾਂ ਕੁਝ ਮੁਗਲਾਂ ਦੇ ਸਿਪਾਹੀਆਂ ਨੇ ਨਾਦਰ ਦੇ ਸਿਪਾਹੀਆਂ ਨੂੰ ਕਤਲ ਕਰ ਦਿੱਤਾ। ਗੱਲ ਇੱਥੇ ਵੀ ਜਿਹੜੀ ਸੀ ਮੁੱਕ ਸਕਦੀ ਸੀ, ਪਰ ਅਗਲੇ ਦਿਨ ਕੀ ਹੋਇਆ, ਕਿਸੇ ਨੇ ਕੋਠੇ ਦੇ ਉੱਪਰ ਚੜ੍ਹ ਕੇ ਇੱਕ ਗੋਲੀ ਦਾ ਨਿਸ਼ਾਨਾ ਨਾਦਰ ਵਾਲੇ ਪਾਸੇ ਨੂੰ ਲਾਇਆ। ਨਾਦਰ ਤੇ ਬਚ ਗਿਆ, ਲੇਕਿਨ ਨਾਦਰ ਦਾ ਸਿਪਾਹੀ ਜਿਹੜਾ ਸੀ ਉਹਦੀ ਮੌਤ ਹੋ ਜਾਂਦੀ ਹੈ। ਨਾਦਰ ਗੁੱਸੇ ਵਿੱਚ ਆਉਂਦਾ ਹੈ ਤੇ ਜਾਮਾ ਮਸਜਿਦ ਦੀਆਂ ਪੌੜੀਆਂ ਵਿੱਚ ਬੈਠਾ ਹੋਇਆ ਨਾਦਰ ਆਪਣੀ ਤਲਵਾਰ ਕੱਢ ਕੇ ਬਾਹਰ ਰੱਖ ਦਿੰਦਾ ਹੈ। ਕਹਿੰਦਾ, ਜਿੰਨਾ ਚਿਰ ਇਹ ਤਲਵਾਰ ਮੈਂ ਚੁੱਕਦਾ ਨਹੀਂ, ਓਨਾ ਚਿਰ ਕਤਲੇਆਮ ਬੰਦ ਨਹੀਂ ਹੋਣਾ ਚਾਹੀਦਾ। ਫਿਰ ਇਤਿਹਾਸ ਕਹਿੰਦਾ ਹੈ ਕਿ ਨਾਦਰ ਦੇ ਸਿਪਾਹੀਆਂ ਨੇ ਦਿੱਲੀ ਦੀਆਂ ਗਲੀਆਂ ਦੇ ਵਿੱਚ ਇੰਨਾ ਕਤਲੇਆਮ ਕੀਤਾ ਕਿ ਦਿੱਲੀ ਦੀਆਂ ਗਲੀਆਂ ਦੇ ਵਿੱਚ ਲਾਸ਼ਾਂ ਦੇ ਢੇਰ ਲੱਗ ਗਏ, ਦਿੱਲੀ ਦੀਆਂ ਨਾਲੀਆਂ ਦੇ ਵਿੱਚ ਖੂਨ ਤੁਰਿਆ ਫਿਰਦਾ ਸੀ ਤੇ ਇਤਿਹਾਸ ਦੇ ਮੁਤਾਬਕ 1,12,000 ਬੱਚੇ, ਬਜ਼ੁਰਗ, ਮਾਤਾਵਾਂ, ਇਸਤਰੀਆਂ ਕਤਲ ਕਰ ਦਿੱਤੀਆਂ ਗਈਆਂ। 1.25 ਲੱਖ ਦੇ ਕਰੀਬ ਕਤਲ ਕਰਕੇ ਨਾਦਰ ਜਿਹੜਾ ਸੀ ਉਹ ਦਿੱਲੀ ਦੇ ਵਿੱਚ ਬੈਠਾ ਹੋਇਆ ਸੀ। ਅਜੇ ਵੀ ਕਤਲੇਆਮ ਜਾਰੀ ਸੀ ਤੇ ਉਸ ਵੇਲੇ ਮੁਹੰਮਦ ਸ਼ਾਹ ਰੰਗੀਲੇ ਦੀ ਹਿੰਮਤ ਨਾ ਪਈ ਕਿ ਨਾਦਰ ਨੂੰ ਜਾ ਕੇ ਰੋਕ ਸਕੇ। ਫਿਰ ਮੁਹੰਮਦ ਸ਼ਾਹ ਰੰਗੀਲੇ ਦਾ ਇੱਕ ਵਜ਼ੀਰ ਆਇਆ, ਉਹਨੇ ਨਾਦਰ ਦੇ ਪੈਰਾਂ ਦੇ ਵਿੱਚ ਆਪਣੀ ਪੱਗ ਰੱਖ ਕੇ ਕਿਹਾ, ਜਿਨ੍ਹਾਂ ਨੂੰ ਮਾਰਿਆ ਜਾ ਰਿਹਾ ਹੈ, ਆਖਰ ਇਹ ਵੀ ਤੇ ਮੁਸਲਮਾਨ ਹੈ, ਇਸ ਕਰਕੇ ਤੁਸੀਂ ਰਹਿਮ ਕਰੋ, ਇਹ ਤਲਵਾਰ ਨੂੰ ਚੁੱਕੋ ਤੇ ਕਤਲੇਆਮ ਬੰਦ ਕਰਾਓ। ਨਾਦਰ ਨੇ ਫਿਰ ਉਹ ਤਲਵਾਰ ਨੂੰ ਚੁੱਕ ਕੇ ਆਪਣੇ ਮਿਆਨ ਵਿੱਚ ਪਾਇਆ ਤੇ ਫਿਰ ਕਤਲੇਆਮ ਬੰਦ ਹੋਇਆ। ਅੱਜ ਵੀ ਜਦੋਂ ਆਪਾਂ ਕਿਸੇ ਦੇ ਕਤਲ ਦੀ ਗੱਲ ਕਰਦੇ ਹਾਂ ਤੇ ਉਦੋਂ ਉਹਦਾ ਜਿਹੜਾ ਹੈ ਉਹਨੂੰ ਨਾਦਰ ਦੇ ਨਾਲ ਜੋੜਦੇ ਹਾਂ ਵੀ ਨਾਦਰ ਸ਼ਾਹੀ ਫਰਮਾਨ। ਨਾਦਰ ਸ਼ਾਹੀ ਫਰਮਾਨ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਨਾਦਰ ਨੇ ਕਿਹਾ ਜਿੰਨਾ ਚਿਰ ਤਲਵਾਰ ਨਹੀਂ ਚੁੱਕਦਾ ਕਤਲ ਬੰਦ ਨਹੀਂ ਹੋਣਾ ਚਾਹੀਦਾ। ਅੱਜ ਵੀ ਜੇ ਕੋਈ ਧੱਕੇ ਦੇ ਨਾਲ ਕੋਈ ਹੁਕਮ ਚਲਾਉਂਦਾ ਹੈ ਤੇ ਉਹਨੂੰ ਆਪਾਂ ਨਾਦਰ ਸ਼ਾਹੀ ਫਰਮਾਨ ਕਹਿੰਦੇ ਹਾਂ। ਫਿਰ ਨਾਦਰ ਨੇ ਮੁਹੰਮਦ ਸ਼ਾਹ ਰੰਗੀਲੇ ਦੇ ਨਾਲ ਸ਼ਰਤ ਰੱਖੀ ਕਿ ਨਾਦਰ ਦੇ ਪੁੱਤਰ ਸਾਦਰ ਦਾ ਵਿਆਹ ਮੁਹੰਮਦ ਸ਼ਾਹ ਰੰਗੀਲੇ ਦੀ ਬੇਟੀ ਦੇ ਨਾਲ ਹੋਵੇਗਾ। ਫਿਰ ਨਾਦਰ ਦੇ ਪੁੱਤਰ ਸਾਦਰ ਦਾ ਵਿਆਹ ਸ਼ਾਹੀ ਘਰਾਣੇ ਦੀ ਲੜਕੀ ਯਾਨੀ ਕਿ ਮੁਹੰਮਦ ਸ਼ਾਹ ਰੰਗੀਲੇ ਦੀ ਬੇਟੀ ਦੇ ਨਾਲ ਹੋਇਆ। ਉੱਥੇ ਵੀ ਇੱਕ ਗੱਲ ਬੜੀ ਰੌਚਕਤਾ ਵਾਲੀ ਹੈ ਕਿ ਜਦੋਂ ਸਾਦਰ ਮਹਿਲਾਂ ਦੇ ਵਿੱਚ ਗਿਆ ਤੇ ਉੱਥੇ ਕੁੜੀਆਂ ਨੇ ਮਖੌਲ ਕਰਦਿਆਂ ਪੁੱਛਿਆ ਕਿ ਸਾਦਰ, ਤੂੰ ਮਹਿਲਾਂ ਵਿੱਚ ਤਾਂ ਆ ਗਿਆ ਹੈ, ਇਹ ਦੱਸ ਤੇਰਾ ਕੁਰਸੀਨਾਮਾ ਕੀ ਹੈ? ਭਾਵ ਇਹ ਗੱਲ ਸਪਸ਼ਟ ਸੀ ਕਿ ਨਾਦਰ ਜਿਹੜਾ ਉਹਦਾ ਕੋਈ ਕੁਰਸੀਨਾਮਾ ਨਹੀਂ ਸੀ, ਉਹ ਤੇ ਭੇਡਾਂ ਚਾਰਨ ਵਾਲਿਆਂ ਦਾ ਪੁੱਤਰ ਸੀ। ਸਹਿਜੇ ਸਹਿਜੇ ਤਾਕਤ ਫੜਦਾ ਗਿਆ, ਈਰਾਨ ਦਾ ਬਾਦਸ਼ਾਹ ਬਣ ਗਿਆ। ਫਿਰ ਉਹ ਲੁੱਟਾਂ ਮਾਰਾਂ ਕਰਦਾ ਕਰਦਾ ਭਾਰਤ ਤੱਕ ਪੁੱਜ ਗਿਆ। ਉਹਦਾ ਕੋਈ ਸ਼ਾਹੀ ਘਰਾਣਾ ਨਹੀਂ ਸੀ। ਇੱਧਰ ਮੁਹੰਮਦ ਸ਼ਾਹ ਰੰਗੀਲੇ ਦਾ ਸ਼ਾਹੀ ਘਰਾਣਾ ਸੀ, ਮੁਗਲਾਂ ਤੋਂ ਲੈ ਕੇ ਇੰਨੀਆਂ ਪੀੜ੍ਹੀਆਂ ਦਾ ਰਾਜ ਚੱਲਿਆ ਆ ਰਿਹਾ ਸੀ ਮੁਗਲਾਂ ਦਾ। ਤੇ ਉਸ ਵੇਲੇ ਦੇ ਨਾਲ ਫਿਰ ਸਾਦਰ ਜਿਹੜਾ ਸੀ ਉਹ ਆਪਣੀ ਬੇਇੱਜ਼ਤੀ ਮਹਿਸੂਸ ਕਰਦਾ ਹੋਇਆ ਮਹਿਲਾਂ ਤੋਂ ਬਾਹਰ ਆ ਜਾਂਦਾ ਹੈ। ਜਦੋਂ ਨਾਦਰ ਨੇ ਪੁੱਛਿਆ ਵੀ ਤੂੰ ਬਾਹਰ ਕਿਉਂ ਆ ਗਿਆ, ਤੇਰਾ ਮੂੰਹ ਕਿਉਂ ਲਟਕਾਇਆ ਹੋਇਆ ਹੈ? ਤੇ ਉਸ ਵੇਲੇ ਸਾਦਰ ਨੇ ਕਿਹਾ ਕਿ ਮੇਰਾ ਕੁਰਸੀਨਾਮਾ ਪੁੱਛਿਆ ਹੈ। ਗੁੱਸੇ ਵਿੱਚ ਆਇਆ ਨਾਦਰ ਕਹਿਣ ਲੱਗਿਆ, ਜਾ ਦੱਸ ਕੇ ਆ, ਮੈਂ ਸਾਦਰ ਪਿਸਰੇ ਨਾਦਰ ਨਾਦਰੇ ਸ਼ਮਸ਼ੀਰ, ਵੀ ਮੇਰਾ ਕੁਰਸੀਨਾਮਾ ਕੇਵਲ ਸ਼ਮਸ਼ੀਰ ਹੈ। ਤਾਂ ਉਹ ਜਿਹੜਾ ਸ਼ਮਸ਼ੀਰ ਦੀਆਂ ਗੱਲਾਂ ਕਰਨ ਵਾਲਾ ਸੀ, ਜਿਹੜਾ ਦਿੱਲੀ ਦੇ ਵਿੱਚ ਲੁੱਟਮਾਰ ਕਰਨ ਵਾਲਾ ਨਾਦਰ ਸੀ, ਜਿਹਨੇ ਦਿੱਲੀ ਦੇ ਵਿੱਚ ਅਮੀਰ ਲੋਕਾਂ ਨੂੰ ਲੁੱਟਿਆ, ਸੁਦਾਗਰਾਂ ਨੂੰ ਲੁੱਟਿਆ, ਜ਼ਿਮੀਂਦਾਰਾਂ ਨੂੰ ਲੁੱਟਿਆ, ਸ਼ਾਹੀ ਘਰਾਣਿਆਂ ਨੂੰ ਲੁੱਟਿਆ, 90 ਕਰੋੜ ਰੁਪਈਏ ਦੀ ਲੁੱਟਮਾਰ ਕੀਤੀ। ਇਹਦੇ ਨਾਲ ਨਾਲ ਉਹਨੇ 1000 ਹਾਥੀ, 7000 ਘੋੜੇ, 10,000 ਊਠ ਤੇ 2000 ਚੰਗੇ ਕਾਰੀਗਰ ਜਿਹੜੇ ਸਨ ਉਹਨਾਂ ਨੂੰ ਉਹਨੇ ਕੈਦ ਕਰ ਲਿਆ। 2200 ਔਰਤਾਂ ਤੇ ਨਾਲ ਕੋਹੇਨੂਰ ਹੀਰਾ, ਤਖਤੇ ਤਾਊਸ, ਇਹ ਸਾਰਾ ਸਾਜੋ ਸਮਾਨ ਲੁੱਟ ਕੇ ਨਾਦਰ ਜਿਹੜਾ ਸੀ ਫਿਰ ਆਪਣੇ ਦੇਸ਼ ਨੂੰ ਵਾਪਸ ਮੁੜਦਾ ਹੈ, ਕਿਉਂਕਿ ਗਰਮੀਆਂ ਦੇ ਦਿਨ ਆ ਚੁੱਕੇ ਸੀ ਤੇ ਗਰਮੀਆਂ ਦੇ ਵਿੱਚ ਨਾਦਰ ਵਾਪਸ ਜਾਣਾ ਚਾਹੁੰਦਾ ਸੀ। ਜਿਹੜਾ ਨਾਦਰ ਦਿੱਲੀ ਨੂੰ ਲੁੱਟ ਕੇ ਆਇਆ, ਜਿਹਦਾ ਇੰਨਾ ਉਸ ਵੇਲੇ ਨਾਲ ਡਰ ਬੈਠ ਗਿਆ ਸੀ ਲੋਕਾਂ ਦੇ ਮਨਾਂ ਦੇ ਉੱਪਰ, ਤੇ ਉਹ ਨਾਦਰ ਜਦੋਂ Punjab ਦੇ ਵਿੱਚੋਂ ਦੀ ਲੰਘਿਆ, ਗੁਰੂ ਕੇ ਸਿੱਖਾਂ ਨੇ ਉਹਦੇ ਉੱਪਰ ਹਮਲਾ ਕੀਤਾ ਹੈ।
ਹਮਲਾ ਕਰਕੇ ਨਾਲੇ ਤੇ ਉਹਦੇ ਕੋਲੋਂ ਉਹ ਜਿਹੜੀਆਂ 2200 ਔਰਤਾਂ ਸੀ ਉਹ ਛਡਵਾ ਕੇ ਘਰੋਂ ਘਰੀ ਪਹੁੰਚਾ ਦਿੱਤੀਆਂ। ਨਾਲੇ ਜਿਹੜਾ ਲੁੱਟ ਦਾ ਮਾਲ ਦਿੱਲੀ ਦੇ ਵਿੱਚੋਂ ਲੈ ਕੇ ਆਇਆ ਸੀ, ਉਹ ਵੀ ਲੁੱਟ ਦਾ ਮਾਲ ਗੁਰੂ ਕੇ ਸਿੱਖਾਂ ਨੇ ਉਹਦੇ ਕੋਲੋਂ ਖੋਹ ਲਿਆ। ਬਾਰ-ਬਾਰ ਸਿੱਖਾਂ ਨੇ ਉਹਦੇ ਉੱਪਰ ਹਮਲੇ ਕਰਕੇ ਕਾਫੀ ਸਾਰਾ ਉਹਦਾ ਲੁੱਟ ਦਾ ਮਾਲ ਜਿਹੜਾ ਉਹਨਾਂ ਨੇ ਖੋਹ ਲਿਆ ਸੀ। ਜਿਸ ਵੇਲੇ ਦੇ ਨਾਲ ਫਿਰ ਨਾਦਰ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਚਨਾਬ ਦਰਿਆ ਦੇ ਕੰਢੇ ਦੇ ਉੱਪਰ ਖੜਾ ਨਾਦਰ ਜ਼ਕਰੀਏ ਨੂੰ ਪੁੱਛਦਾ ਏ, ਇਹ ਦੱਸ ਇਹ ਕੌਣ ਹੈ? ਮੈਂ ਦਿੱਲੀ ਤੱਕ ਲੁੱਟ ਕੇ ਲਿਆਇਆ, ਕਿਸੇ ਨੇ ਮੇਰੇ ਸਾਹਮਣੇ ਸਿਰ ਨਹੀਂ ਚੁੱਕਿਆ। ਇਹ Punjab ਵਿੱਚ ਕੌਣ ਲੋਕ ਹੈ ਜਿਨ੍ਹਾਂ ਨੇ ਮੇਰੀ ਫੌਜ ਦੇ ਉੱਪਰ ਹਮਲਾ ਕੀਤਾ ਹੈ, ਜਿਨ੍ਹਾਂ ਨੇ ਮੇਰਾ ਲੁੱਟ ਦਾ ਮਾਲ ਖੋਹਿਆ ਹੈ? ਦੱਸ, ਮੈਂ ਇਹਨਾਂ ਦੇ ਘਰ ਘਾਟ ਬਰਬਾਦ ਕਰ ਦਿਆਂਗਾ, ਦੱਸ, ਮੈਂ ਇਹਨਾਂ ਸਾਰਿਆਂ ਨੂੰ ਕਤਲ ਕਰ ਦਿਆਂਗਾ। ਇਹ ਕਿੱਥੇ ਰਹਿੰਦੇ ਆ, ਇਹਨਾਂ ਦਾ ਕਿਹੜਾ ਰਾਜ ਹੈ? ਤੇ ਜ਼ਕਰੀਆ ਖਾਨ ਨੇ ਕਿਹਾ, ਇਹਨਾਂ ਦਾ ਕੋਈ ਰਾਜ ਨਹੀਂ ਹੈ, ਇਹਨਾਂ ਦਾ ਕੋਈ ਘਰ ਘਾਟ ਨਹੀਂ ਹੈ, ਇਹਨਾਂ ਦਾ ਕੋਈ ਟਿਕਾਣਾ ਨਹੀਂ ਹੈ। ਇਹ Sikh ਨੇ, ਇਹ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਐ, ਇਹ ਚਣੇ ਖਾ ਕੇ ਗੁਜ਼ਾਰਾ ਕਰਦੇ ਐ, ਇਹਨਾਂ ਦੇ ਕੋਲ ਕੁਝ ਵੀ ਨਹੀਂ, ਸ਼ਸਤਰ ਵੀ ਲੜ ਲੜ ਕੇ ਖੁੰਢੇ ਹੋ ਗਏ, ਅਸੀਂ ਇਹਨਾਂ ਨੂੰ ਮਾਰ ਮਾਰ ਕੇ ਥੱਕ ਗਏ ਹਾਂ, ਪਰ ਇਹ ਮਰਦੇ ਹੀ ਨਹੀਂ। ਤੇ ਨਾਦਰ ਨੇ ਕਿਹਾ, ਜੇ ਇੰਨੇ ਬਹਾਦਰ ਨੇ, ਜੇ ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਦਿਨ ਬਤੀਤ ਕਰਕੇ ਨਾਦਰ ਵਰਗੇ ਬੰਦੇ ਨੂੰ ਲੁੱਟ ਸਕਦੇ ਐ, ਤੇ ਜ਼ਕਰੀਆ ਖਾਂ ਇੱਕ ਗੱਲ ਚੇਤੇ ਰੱਖੀਂ, ਉਹ ਦਿਨ ਦੂਰ ਨਹੀਂ ਜਿਸ ਦਿਨ ਇਸ Punjab ਦੇ ਮਾਲਕ ਜਿਹੜੇ ਇਹ Sikh ਬਣ ਜਾਣਗੇ। ਜਿਸ ਤੋਂ ਬਾਅਦ ਨਾਦਰ ਤੇ ਆਪਣੇ ਦੇਸ਼ ਨੂੰ ਵਾਪਸ ਚਲਿਆ ਗਿਆ ਔਰ ਜ਼ਕਰੀਆ ਖਾਨ ਨੂੰ ਇਹ ਗੱਲ ਬੜਾ ਗੁੱਸਾ ਲੱਗਾ ਇਸ ਗੱਲ ਦਾ ਕਿ ਨਾਦਰ ਜਿਹੜਾ ਏ ਉਹ ਮੈਨੂੰ ਇਹ ਗੱਲ ਕਹਿ ਕੇ ਗਿਆ ਏ ਕਿ Sikh Punjab ਦੇ ਮਾਲਕ ਬਣ ਜਾਣਗੇ। ਤਾਂ ਫਿਰ ਉਸ ਵੇਲੇ ਦੇ ਨਾਲ ਜ਼ਕਰੀਆ ਖਾਨ ਨੇ ਹੋਰ ਵੀ ਸਖਤੀ ਜਿਹੜੀ ਸੀ ਉਹ ਸਿੱਖਾਂ ਦੇ ਉੱਪਰ ਕਰ ਦਿੱਤੀ। ਤਾਂ ਇਹਦੇ ਨਾਲ ਨਾਲ ਹੀ ਨਾਦਰ ਜਿਹੜਾ ਸੀ ਉਹ ਆਖਰਕਾਰ ਬਾਅਦ ਵਿੱਚ ਪਾਗਲ ਹੋ ਗਿਆ। ਪਾਗਲ ਹੋਣ ਤੋਂ ਬਾਅਦ ਫਿਰ 1747 ਦੇ ਵਿੱਚ 19 ਤੇ 20 ਜੂਨ ਦੀ ਰਾਤ ਨੂੰ ਉਹਦੇ ਆਪਣੇ ਸਰਦਾਰਾਂ ਦੇ ਵੱਲੋਂ ਨਾਦਰ ਨੂੰ ਜਿਹੜਾ ਸੀ ਉਹ ਕਤਲ ਕਰ ਦਿੱਤਾ ਗਿਆ। ਜਿਹੜਾ ਨਾਦਰ ਭਾਰਤ ਦੇ ਵਿੱਚੋਂ 90 ਕਰੋੜ ਰੁਪਇਆ ਲੁੱਟ ਕੇ ਲੈ ਕੇ ਗਿਆ, ਤਖਤੇ ਤਾਊਸ, ਹੋਰ ਬਹੁਤ ਕੁਝ ਲੁੱਟ ਕੇ ਲੈ ਕੇ ਗਿਆ, ਲੇਕਿਨ ਸਿੱਖਾਂ ਨੇ ਉਸ ਨਾਦਰ ਨੂੰ ਵੀ ਲੁੱਟ ਲਿਆ। ਇਹ ਬਹਾਦਰੀ ਸੀ ਸਿੱਖਾਂ ਦੀ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੁਆਰਾ ਛਕਾਏ ਗਏ ਖੰਡੇ ਬਾਟੇ ਦੀ ਅੰਮ੍ਰਿਤ ਦੀ ਤਾਕਤ ਸੀ ਕਿ ਉਹਨਾਂ ਨੇ ਵੱਡੇ ਵੱਡੇ ਹਮਲਾਵਰਾਂ ਦੀ ਵੀ ਕੋਈ ਪਰਵਾਹ ਨਹੀਂ ਕੀਤੀ। ਇਹ ਇਤਿਹਾਸ ਸੀ ਨਾਦਰ ਦੇ ਹਮਲੇ ਦਾ, ਦਿੱਲੀ ਦੇ ਵਿੱਚ ਹੋਏ ਕਤਲੇਆਮ ਦਾ, ਦਿੱਲੀ ਦੀ ਕੀਤੀ ਗਈ ਲੁੱਟ ਦਾ ਔਰ Punjab ਦੇ ਵਿੱਚ ਸਿੱਖਾਂ ਦੀ ਬਹਾਦਰੀ ਦਾ ਇਤਿਹਾਸ। ਐਸੀਆਂ ਹੋਰ ਵੀਡੀਓਜ਼ ਸਰਵਣ ਕਰਨ ਵਾਸਤੇ, ਸੁਣਨ ਵਾਸਤੇ, ਇਤਿਹਾਸ ਨਾਲ ਜੁੜਨ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਸਾਡਾ ਮਾਣ ਵਧਾ ਸਕਦੇ ਹੋ। Waheguru ji ਕਾ Khalsa, Waheguru ji ਕੀ ਫਤਿਹ।